ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਆਪਾਂ ਜਿੰਨੇ ਵੀ ਮੈਨੂੰ ਵੇਖ ਰਹੇ ਨੇ ਹਨਾ, ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਆਪਾਂ ਵੀਰ ਰਾਜਵੀਰ ਜਵੰਦੇ ਦੀ ਹਨਾ, ਤੇ ਉਹਨਾਂ ਲਈ ਘਰ ਘਰ ਅਰਦਾਸ ਕਰੋ ਵੀ ਵੀਰ ਜਲਦੀ ਠੀਕ ਹੋਣ। ਬਾਕੀ ਅਰਦਾਸਾਂ ਲੱਗ ਵੀ ਰਹੀਆਂ ਨੇ ਤੇ ਪਹਿਲਾਂ ਨਾਲੋਂ ਮੰਨ ਲਓ ਸਟੇਬਲ ਵੀ ਨੇ। ਤੇ ਸਭ ਨੂੰ ਇੱਕੋ ਬੇਨਤੀ ਆ ਵੀ ਪਹਿਲਾਂ ਜਿੱਥੇ ਵੀ ਜਿਹੜੀ ਥਾਂ ਤੇ ਵੀ ਹੈਗੇ ਆ ਵੀ ਉਹ ਬੰਦਾ ਅਰਦਾਸ ਕਰੇ ਵੀਰ ਛੇਤੀ ਤੋਂ ਛੇਤੀ ਠੀਕ ਹੋਵੇ। ਤੇ ਅੱਜ ਜਿਵੇਂ ਕਿ ਅਸੀਂ ਆਪਦੇ ਸਾਰੇ ਭਰਾਵਾਂ ਵੱਲੋਂ, ਮੇਰੇ ਵੱਲੋਂ ਸਿਮਰਨ ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ, ਅੱਜ ਅਸੀਂ ਇੱਕੀ ਟਰੈਕਟਰ ਇੱਕੀ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਹਾਂ। ਗਿਆਰਾਂ ਟਰੈਕਟਰ ਸਾਡੀ ਟੀਮ ਵੱਲੋਂ ਤੇ ਦਸ ਟਰੈਕਟਰ ਐਂਡੀ ਧੁੱਗਾ ਭਾਜੀ, ਜਿਨ੍ਹਾਂ ਜਿਵੇਂ ਮੈਂ ਕਿਹਾ ਸੀ ਵੀ ਮੇਰੇ ਜਿੰਨੇ ਯਾਰ ਦੋਸਤ ਆ ਵੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਚੜ੍ਹ ਕੇ ਹਨਾ, ਤੇ ਜਿਨ੍ਹਾਂ ਦੇ ਵਿੱਚ ਹੁਣ ਇੱਕੀ ਟਰੈਕਟਰ ਲੈ ਕੇ ਆਏ ਆ ਅਸੀਂ। ਤੇ ਐਂਡੀ ਧੁੱਗਾ ਭਾਜੀ ਵੀ ਮੰਨ ਲਓ ਸਾਡੀ ਟੀਮ ਹੀ ਹੋ ਗਈ, ਸਾਡੇ ਵੱਡੇ ਭਰਾ ਨੇ ਹਨਾ, ਹਰ ਚੰਗੇ ਮਾੜੇ ਸਮੇਂ ਸਾਡੇ ਨਾਲ ਖੜਦੇ ਆ। ਸ਼ੁਰੂ ਤੋਂ ਮੈਂ ਪਹਿਲਾਂ ਉਹਨਾਂ ਵੱਲੋਂ ਕਬੱਡੀ ਖੇਡਿਆ, ਪਹਿਲਾਂ ਉਹ ਕਬੱਡੀ ਪ੍ਰਮੋਟਰ ਸੀ ਤੇ ਮੈਂ ਕਬੱਡੀ ਖਿਡਾਰੀ ਸੀ, ਉਹਨਾਂ ਵੱਲੋਂ ਕਬੱਡੀ ਖੇਡਿਆ। ਤੇ ਫਿਰ ਜਦੋਂ ਐਜ਼ ਕਲਾਕਾਰ ਲਾਈਨ 'ਚ ਮੈਂ ਆ ਗਿਆ ਤੇ ਸ਼ੁਰੂ ਤੋਂ ਉਹਨਾਂ ਦੀ ਬਹੁਤ ਸਪੋਰਟ ਆ। ਤੇ ਐਤਕੀ ਭਾਜੀ ਨੇ, ਭਾਜੀ ਕਹਿੰਦੇ ਮਨਕੀਰਤ ਵੀ ਜਿੰਨੇ ਮਰਜ਼ੀ ਟਰੈਕਟਰਾਂ ਦੀ ਸੇਵਾ ਮੇਰੇ ਜ਼ਿੰਮੇ ਲਾ ਦੇ। ਆਪਾਂ ਤੀਹ ਟਰੈਕਟਰਾਂ ਦੀ ਜ਼ਿੰਮੇਵਾਰੀ ਭਾਜੀ ਸਿਰ ਲਾਈ ਸੀ ਤੇ ਉਹਨਾਂ ਦੇ ਐਂਡੀ ਧੁੱਗੇ ਭਾਜੀ ਨੇ ਦਸ ਟਰੈਕਟਰ ਭੇਜਤੇ ਆ ਤੇ ਗਿਆਰਾਂ ਟਰੈਕਟਰ ਸਾਡੀ ਟੀਮ ਵੱਲੋਂ, ਤੇ ਟੋਟਲ ਪਹਿਲਾਂ ਵੀਹ ਭੇਜੇ ਆ ਨਾ ਤੇ ਇੱਕੀ ਹੁਣ ਹੋ ਗਏ, ਇਕਤਾਲੀ ਟਰੈਕਟਰਾਂ ਦੀ ਸੇਵਾ ਹੋ ਗਈ।
ਇੱਕੀ ਹੁਣ ਹੋ ਗਏ।
ਬਾਕੀ ਅਸੀਂ Punjab ਦੇ ਬੱਚੇ ਆ ਜੀ, Punjab ਨਾਲ ਖੜੇ ਆ। ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ, ਗੁਰੂ ਕੇ ਬਾਗ ਵਾਲਿਆਂ ਨੂੰ ਦਸ ਟਰੈਕਟਰ ਦਿੱਤੇ ਸੀ, ਦਸ ਟਰੈਕਟਰ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ।
ਹਾਂਜੀ, ਗੁਰੂ ਕੇ ਬਾਗ ਵਾਲਿਆਂ ਨੂੰ ਤੇ ਗਲੋਬਲ ਸਿੱਖ ਵਾਲਿਆਂ ਨੂੰ, ਗਲੋਬਲ ਸਿੱਖ ਵਾਲਿਆਂ ਨੂੰ ਜੀ,
ਤੇ ਅਸੀਂ ਦਸ ਟਰੈਕਟਰ ਕਹਿ ਕੇ ਆਏ ਸੀ ਉਹਨਾਂ ਨੂੰ ਫਿਰੋਜ਼ਪੁਰ ਆਪਣੇ ਵਜੀਦਪੁਰ ਵਾਲੇ ਬਾਬਾ ਜੀ।
ਬਾਬਾ ਬਜੀਦਪੁਰ ਵਾਲੇ ਬਾਬਾ ਜੀ ਨੂੰ।
ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨਕੀਰਤ ਵੀ ਸਾਨੂੰ ਕਰ ਦਿਓ, ਵੀ ਆਪਣਾ ਆਪਣਾ ਵੀ ਇੱਕ ਦੀ ਲੋੜ ਆ ਹਨਾ, ਇੱਕ ਦੀ ਟਰੈਕਟਰ ਦੀ ਸੇਵਾ ਕਰ ਦਿਓ।
ਸਾਨੂੰ ਇੱਕ ਸਾਨੂੰ ਇੱਕ ਦੀ ਉਹ ਲੋੜ ਹੈ, ਕਹਿੰਦੇ ਵੀ ਸਾਨੂੰ ਹਾਂ ਵੀ ਜਿੱਥੇ ਲੋੜ ਹੈ ਉੱਥੇ ਦਿਓ।
ਤੇ ਫਿਰ ਦਸ ਟਰੈਕਟਰ ਅਸੀਂ ਬਾਬਾ ਜੀ ਉਹਨਾਂ ਨੂੰ ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਆਪਣਾ ਸਰਹਾਲੀ ਸਾਹਿਬ ਵਾਲੇ, ਠੀਕ ਆ, ਮਹਾਂਪੁਰਸ਼, ਤੇ ਦਸ ਟਰੈਕਟਰ ਬਾਬਾ ਬਾਬਾ ਜੀ ਨੂੰ ਅਸੀਂ ਕਰਕੇ ਚੱਲੇ ਆ। ਤੇ ਇੱਕ ਟਰੈਕਟਰ ਉਧਰ ਗਿਆਰਾਂ ਵਜੀਦਪੁਰ ਹੋ ਗਿਆ ਜੀ।
ਬਜੀਦਪੁਰ ਵਾਲੇ ਬਾਬਾ ਜੀ ਨੂੰ,
ਤੇ ਜਿਹੜੇ ਦਸ ਟਰੈਕਟਰ ਪਿੱਛੇ ਰਹਿ ਗਏ ਉਹ ਉਹ ਐਨਾਲਾਈਜ਼ ਕਰਕੇ ਵੀ ਜਿੰਨੇ ਵੀ ਆਪਣਾ
ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਵੇਂ ਹੜ੍ਹ ਉਹ ਜਿਹੜਾ ਪਾਣੀ 'ਚ ਗਿਰ ਗਿਆ ਸੀ, ਲੰਗਰ ਲੈ ਕੇ ਜਾਂਦਾ ਸੀ,
ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਵੇਂ ਕਿ ਇੱਕ ਦੋ ਟਰੈਕਟਰਾਂ ਦੀ ਆਪਾਂ ਉਹ ਵੇਖੀ ਸੀ ਹਨਾ ਐਡ, ਬਾਬਾ ਜਿਹੜੇ ਪਾਣੀ 'ਚ ਨਹੀਂ ਡਿੱਗ ਗਿਆ ਸੀ ਕਿਸੇ ਦਾ, ਪਾਣੀ 'ਚ ਡਿੱਗ ਗਿਆ ਲੰਗਰ, ਮੰਨ ਲਓ ਦਸ ਟਰੈਕਟਰਾਂ ਦੀ ਵੀ ਤੁਸੀਂ ਫਿਰ ਜਾਂ ਦਸ ਟਰੈਕਟਰ ਉਹ ਵੀ ਉਹ ਅਸੀਂ ਐਨਾਲਾਈਜ਼ ਕਰ ਲਾਂਗੇ, ਭਾਵੇਂ ਮੀਡੀਆ ਕਰ ਲੇ, ਭਾਵੇਂ ਬਾਬੇ ਕਰ ਲੈਣਗੇ, ਕੋਈ ਵੀ ਮੰਨ ਲਓ ਐਨਾਲਾਈਜ਼ ਕਰਕੇ, ਹਾਂ ਜਿਨ੍ਹਾਂ ਨੂੰ ਜ਼ਿਆਦਾ, ਜਿਨ੍ਹਾਂ ਦਾ ਛੋਟਾ ਜਿਹੜਾ ਛੋਟਾ ਜ਼ਿਮੀਂਦਾਰ ਆ ਜਿਹਨੂੰ ਜ਼ਿਆਦਾ ਨੁਕਸਾਨ ਆ, ਤੇ ਦਸ ਟਰੈਕਟਰਾਂ ਦੀ ਸੇਵਾ ਉਹਨਾਂ ਲਈ ਜੀ।
ਅਸੀਂ ਬਾਬਾ ਜੀ ਕੋਲੇ ਚੜਾਏ ਨੇ। ਹਾਂ, ਜਿਹਨਾਂ ਨੂੰ ਨੁਕਸਾਨ ਹੋਇਆ।
ਅਹ
ਤੇ ਬਾਈ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਟਰੈਕਟਰਾਂ ਦੀ ਸੇਵਾ ਨਿਭਾ ਰਹੇ ਹੋ, ਬਾਬਾ ਜੀ ਨੇ ਅੱਜ ਨਵਾਂ ਜਿਹੜਾ ਪ੍ਰੋਜੈਕਟ ਦੀ ਸ਼ੁਰੂਆਤ ਕਰ ਰਹੇ ਨੇ। ਅੱਜ ਅ, ਤਕਰੀਬਨ ਜਿਹੜੇ ਬੰਨ ਕੱਚੇ ਪਏ ਨੇ, ਉਹਨਾਂ ਦੀ ਸੇਵਾ ਲਗਾਤਾਰ ਚੱਲ ਰਹੀ ਹੈ। ਤੁਹਾਨੂੰ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੈ, ਕਿਉਂਕਿ ਜੇਕਰ ਬੰਨ ਪੱਕੇ ਹੋਣਗੇ, ਮੈਨੂੰ ਲੱਗਦਾ ਆਪਣੀ ਇਹ ਸਾਰੀ ਜਿਹੜੀ ਜੂਨ ਆ ਉਹ ਕੱਟੀ ਜਾਊਗੀ। ਇਸ ਨੂੰ ਲੈ ਕੇ ਕਲਾਕਾਰਾਂ ਵੱਲੋਂ ਕੀ ਕੋਈ ਸਹਿਯੋਗ ਜਾਂ ਕੋਈ ਆਪਣੇ ਵੱਲੋਂ?
ਦੇਖੋ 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 ਜੀ, ਹਰ ਬੰਦਾ ਆਪਦੇ ਹਿਸਾਬ ਨਾਲ ਸਹਿਯੋਗ, ਜਿਵੇਂ ਕਲਾਕਾਰ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਕਰ ਰਹੇ ਆ। ਬਾਕੀ ਐਤਕੀ ਹੜ੍ਹਾਂ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਸੰਤ ਮਹਾਂਪੁਰਸ਼ ਨਾ ਹੋਣ, ਕਿਉਂਕਿ ਕਲਯੁੱਗ ਦਾ ਟਾਈਮ ਆ, ਜੇ ਨਾ ਹੋਣ ਤਾਂ ਮੈਂ ਕਹਿੰਦਾ ਵੀ ਕਦੋਂ ਦਾ ਸਿਸਟਮ ਮੁੱਦਾ ਵੱਜ ਜਾਣਾ ਸੀ। ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਹੋਇਆ ਪਿਆ ਧਰਤੀ ਤੇ ਇਕੁਅਲ ਆ। ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਕਾਰ ਸੇਵਾ ਵਾਲੇ ਬਾਬੇ ਬਹੁਤ, ਕਿਉਂਕਿ ਹਰ ਕਾਰ ਸੇਵਾ ਆਪਣੇ ਪੰਜਾਬ 'ਚ ਜਿੰਨੇ ਬਾਬੇ ਆ ਉਹਨਾਂ ਕੋਲ, ਸਾਰੇ ਬਾਬਿਆਂ ਕੋਲ ਸੰਗਤ, ਹਰ ਹਰ ਸੰਸਥਾ ਮੰਨ ਲਓ ਵੀ ਦਸ ਦਸ ਲੱਖ ਸੰਗਤ ਹੈਗੀ ਆ। ਜਿੱਦਣ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਦਸ ਟਰੈਕਟਰ ਦਿੱਤੇ ਆ ਗੁਰੂ ਕੇ ਬਾਗ ਵਾਲੇ, ਉਦਣ ਜੀ ਘੱਟੋ ਘੱਟ ਦੋ ਕਿਲੋਮੀਟਰ ਮੈਂ ਤੁਰ ਕੇ ਗਿਆ ਸੀ।
ਹਾਂਜੀ।
ਜਿੱਦਣ ਅਸੀਂ ਮੈਂ ਆਪਣੀ ਮਾਇਆ ਦੀ ਸੇਵਾ ਕਰ ਪਹਿਲਾਂ ਮਾਇਆ ਦੀ ਸੇਵਾ ਕੀਤੀ ਸੀ, ਫਿਰ ਉੱਥੇ ਕਹਿ ਕੇ ਆਏ ਸੀ ਵੀ ਦਸ ਟਰੈਕਟਰ, ਦੋ ਕਿਲੋਮੀਟਰ ਤੱਕ ਜਿੰਨਾ ਵੀ ਤੁਰੇ ਗਏ ਅਸੀਂ, ਉੱਥੇ ਮੰਨ ਲਓ ਵੀ ਸੰਗਤ ਹੀ ਸੰਗਤ, ਸਤ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ। ਠੀਕ ਹੈ, ਹਜ਼ਾਰ ਤੋਂ ਦੋ ਹਜ਼ਾਰ ਤੋਂ ਦੋ ਹਜ਼ਾਰ ਦੋ ਹਜ਼ਾਰ ਟਰੈਕਟਰ ਹੀ ਹੋਣਾ ਜਿਹੜਾ ਮਿੱਟੀ ਦੀਆਂ ਟਰਾਲੀਆਂ ਲੈ ਕੇ।
ਹਜ਼ਾਰ ਟਰੈਕਟਰ ਤਾਂ ਰਾਹ 'ਚ ਖੜਿਆ ਸੀਗਾ, ਮਿੱਟੀ ਦੀਆਂ ਟਰਾਲੀਆਂ ਲੈ
ਸੋ ਸੋ ਕਾਰ ਸੇਵਾ ਮੈਂ ਤਾਂ ਹੀ ਕਹਿਣਾ ਵੀ ਨਹੀਂ ਤਾਂ ਕਦੋਂ ਦਾ ਮੁੱਦਾ ਵੱਜ ਜਾਣਾ ਸੀ।
ਰਸਤੇ 'ਚ ਖੜਿਆ।
ਕਲਯੁੱਗ ਦਾ ਟਾਈਮ ਆ, ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਬਾਕੀ ਪੰਜਾਬ ਨਾ ਕਦੇ ਦਬਿਆ ਨਾ ਕਦੇ ਦਬਣਾ। Punjab ਨੇ ਬਹੁਤ ਸੰਤਾਪ ਹੰਢਾਇਆ। ਮੈਂ ਪਹਿਲਾਂ ਵੀ ਆਪਦੇ ਇੰਟਰਵਿਊਆਂ 'ਚ ਕਹਿ ਚੁੱਕਿਆ, ਸੰਤਾਲੀ Punjab Punjab ਤੇ ਆਈ ਸਭ ਤੋਂ ਪਹਿਲਾਂ ਹਨਾ, ਅਠਾਸੀ ਵਾਲੇ ਹੜ੍ਹ ਆਏ, ਠੀਕ ਆ। Punjab ਇੱਕ ਮਾਰਸ਼ਲ ਆਪਾਂ ਆਪਣੇ ਪੰਜਾਬੀਆਂ ਨੂੰ ਸਪੈਸ਼ਲ ਮਾਝਾ, ਜਿਹੜਾ ਮਾਝਾ ਬੈਲਟ ਨੂੰ ਮੈਂ ਸਪੈਸ਼ਲ ਕਹਿੰਦਾ ਵੀ ਸਾਰਾ ਸਿਸਟਮ ਸਟਾਰਟ ਉਹਨਾਂ ਤੋਂ ਹੁੰਦਾ ਹੁੰਦਾ। ਪਰ ਐਤਕੀ ਮਾਝੇ ਤੋਂ ਆ ਕੇ ਸੁਲਤਾਨਪੁਰ ਲੋਧੀ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਛੋਟੇ ਆ ਜੀ, ਜਿੰਨੇ ਜੋਗੇ ਅਸੀਂ ਹੈਗੇ ਆ ਅਸੀਂ ਆਪਦੇ ਲੋਕਾਂ ਦੇ ਨਾਲ ਆ। ਬਾਕੀ ਸੰਤਾਂ ਮਹਾਂਪੁਰਸ਼ਾਂ ਦੇ ਅਸੀਂ ਬੱਚੇ ਆ, ਠੀਕ ਆ। ਜਿੰਨੀ ਸਾਡੇ ਤੋਂ ਜਿੰਨੀ ਸੇਵਾ ਹੋ ਜੇ ਅਸੀਂ, ਮੈਂ ਤਾਂ ਕਹਿੰਦਾ ਜੀ ਮੇਰੀ ਜਿਹੜੀ ਸਾਡੀ ਟੀਮ ਦੀ ਸੇਵਾ ਉਹ ਉਹ ਇੰਨੀ ਸੇਵਾ ਹੀ ਹੋਵੇ ਹਨਾ ਵੀ ਸਭ ਤੋਂ ਛੋਟੀ ਲੀਕ ਸਾਡੀ ਹੋਵੇ, ਵੀ ਸਾਡੇ ਤੋਂ ਬਹੁਤ ਉੱਤੇ ਚੜ੍ਹਦੀ ਕਲਾ ਵਾਲੇ ਸਿੰਘ ਹੋਣ ਤੇ ਆਪਾਂ ਆਪਦੇ ਲੋਕਾਂ ਨੂੰ ਜਿਹੜੇ ਹਾਲ ਦੇ ਵਿੱਚ ਸਾਡੇ ਲੋਕ ਨੇ ਇਹਨਾਂ ਨੂੰ ਉਹ ਹਾਲ ਚੋਂ ਛੇਤੀ ਆਪਾਂ Punjab ਨੂੰ ਕਾਇਮ ਕਰੀਏ। Punjab ਬਸ ਥਾਪੀ ਮਾਰੇ ਤੇ ਸਾਰੇ ਇੰਡੀਆ ਤੇ ਨਹੀਂ ਸਾਰੇ ਵਰਲਡ ਤੇ Punjab ਦਾ ਰਾਜ ਆ। ਸਾਨੂੰ ਜਿਵੇਂ ਗੁਰੂ ਨਾਨਕ ਦੇਵ ਜੀ ਦੀ ਗੱਲ ਆ ਵੀ ਬਾਬਾ ਜੀ ਨੇ ਕਿਹਾ ਸੀ ਵੀ ਉੱਜੜ ਜਾਓ, ਠੀਕ ਆ, ਅਸੀਂ ਉੱਜੜ ਕੇ ਵਸੇ ਹੋਏ ਲੋਕ ਆ। ਅੱਜ Punjab ਦੇ ਲੋਕ ਕੈਨੇਡਾ, ਅਮਰੀਕਾ, ਵਰਲਡ 'ਚ ਕਿਤੇ ਵੀ ਟਰੈਵਲ ਕਰ ਲਈਏ। ਸੋ ਸਾਨੂੰ ਜਿਹੜੀ ਮੈਨੂੰ ਜੋ ਚੀਜ਼ ਬਖਸ਼ ਹੋਈ ਹੈ, ਸਾਰੇ ਆਪਣਾ ਵੀ ਕਿਸੇ ਵੀ ਵਰਲਡ ਦੇ ਏਅਰਪੋਰਟ ਤੇ ਉਤਰ ਜਾਈਏ, ਜਿੱਥੇ ਕੋਈ ਪੰਜਾਬੀ ਆ ਉਹ ਪਛਾਣਦਾ, ਤੇ ਸਾਡੇ ਲੋਕਾਂ ਦਾ ਹੀ ਦਿੱਤਾ ਸਾਰਾ ਕੁਝ ਆ। ਸੋ ਸਾਡਾ ਇਹ ਫਰਜ਼ ਬਣਦਾ ਮੇਰੇ ਹੋਰ ਵੀ ਆਰਟਿਸਟ ਭਰਾਵਾਂ ਦਾ ਵੀ ਇਹ ਟਾਈਮ ਆ ਪੰਜਾਬ ਨਾਲ ਖੜਨ ਦਾ, ਤੇ ਆਪਾਂ ਪੰਜਾਬ ਨਾਲ ਖੜੀਏ।
ਬਾਈ ਜੀ, ਬਾਈ ਜੀ, ਸੀਐਮ ਸਾਹਿਬ ਨਾਲ ਤੁਹਾਡੀ ਗੱਲ ਹੋਈ ਆ ਬਾਈ ਜੀ?
ਤੁਹਾਡਾ
ਬਾਈ
ਔਲਖ ਸਾਹਿਬ, ਅੱਜ ਤੁਹਾਡਾ ਜਨਮ ਦਿਨ ਹੈ, ਸਭ ਤੋਂ ਪਹਿਲਾਂ ਮੁਬਾਰਕਬਾਦ।
Thank you.
ਔਰ ਅੱਜ ਬਾਬੇ ਨਾਨਕ ਦੀ ਧਰਤੀ ਤੇ ਆਏ ਹੋ।
ਹਾਂਜੀ
ਸਾਡਾ ਭਰਾ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਹੈ ਇਸ ਵਕਤ, ਅਰਦਾਸ ਕਰਕੇ ਜਾਵਾਂਗੇ। ਤੁਸੀਂ ਪਹਿਲੇ ਦਿਨ ਕਿਹਾ ਸੀ ਕੀ ਪਤਾ ਕਿਹਦੀ ਅਰਦਾਸ ਲੱਗ ਜਾਵੇ, ਚਮਤਕਾਰ ਹੋਵੇਗਾ, ਤਾਂ ਉਹ ਅਰਦਾਸ ਲੋਕਾਂ ਦੀ ਲੱਗੀ ਵੀ ਹੈ, ਇੰਪਰੂਵਮੈਂਟ ਪਰਿਵਾਰ ਮੁਤਾਬਕ ਹੋਈ ਵੀ ਹੈ।
ਹਾਂਜੀ ਹਾਂਜੀ ਹੋਵੇ ਜੀ। ਪਤਾ ਕੀ ਗੱਲ ਆ, ਛੋਟੇ ਬੱਚੇ ਆ ਜੀ ਹਨਾ, ਤੇ ਫਾਦਰ ਰਾਜਵੀਰ ਦੇ ਪਹਿਲਾਂ ਨਹੀਂ ਹੈਗੇ ਇਸ ਦੁਨੀਆ ਤੇ। ਸੋ ਉਹ ਪਰਿਵਾਰ ਦਾ ਤੇ ਉਹਦੇ ਤੋਂ ਬਿਨਾਂ ਉਹ ਪਰਿਵਾਰ ਆਪਾਂ ਸੋਚ ਵੀ ਨਹੀਂ ਸਕਦੇ। ਸੋ ਇਹ ਤਾਂ ਸਭ ਤੋਂ ਪਹਿਲੀ ਗੱਲ ਵੀ ਹੁਣ ਵੀ ਅਸੀਂ ਬਾਬਾ ਹਾਕਮ ਸਿੰਘ ਜੀ ਨਾਲ ਮੇਰੀ ਗੱਲ ਹੋਈ ਸੀ, ਬਾਬਾ ਜੀ ਕਹਿੰਦੇ ਵੀ ਆਪਾਂ ਵੀ ਸਭ ਤੋਂ ਪਹਿਲਾਂ ਰਾਜਵੀਰ ਦੀ, ਕਿਉਂਕਿ ਮੈਂ ਬਾਬਾ ਜੀ ਨੂੰ ਬਾਬਾ ਜੀ ਨੇ ਉਦੋਂ ਬਾਬਾ ਜੀ ਨੇ ਅਰਦਾਸ ਕਰਤੀ ਸੀ, ਬਾਬਾ ਜੀ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ, ਬਾਬਾ ਜੀ ਨੇ ਆਹੀ ਗੱਲ, ਬਾਬਾ ਹਾਕਮ ਸਿੰਘ ਜੀ ਕਹਿੰਦੇ ਵੀ ਆਪਾਂ ਮਨਕੀਰਤ ਜੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਣਾ ਆਪਾਂ ਰਾਜਵੀਰ ਦੀ ਆਪਾਂ ਅਰਦਾਸ ਕਰਨੀ ਆ ਤੇ ਬਾਬਾ ਜੀ ਮਿਹਰ ਕਰਨਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਕਾਰ ਜਾਂ ਟਰੈਕਟਰਾਂ ਵਾਲਾ ਵੀ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਰਾਜਵੀਰ ਵੀਰ ਦੀ ਸਿਹਤ ਦੀ ਅਰਦਾਸ ਕਰਕੇ ਫਿਰ ਕੋਈ
ਬੋਲੇ ਸੋ ਨਿਹਾਲ।
ਮਨਕੀਰਤ ਜੀ, ਜਿਹੜੇ ਟਰੈਕਟਰ ਤੁਸੀਂ ਦੇਣੇ ਆ, ਇਹ ਬ- ਅਹ ਕਿੰਨਾ ਚਿਰ ਇਹਨਾਂ ਦੇ ਕੋਲ ਰਹਿਣਗੇ ਜਾਂ ਵਾਪਸ ਲੈ ਲੈਣਗੇ ਜਾਂ ਪੱਕੇ ਸੰਗਤ ਨੂੰ ਦੇ ਦਿੱਤੇ ਜੀ?
ਬਈ ਜੀ ਜਿਹੜੀ ਚੀਜ਼ ਆਪਾਂ ਕਦੇ ਦੇ ਦਈਏ ਵਾਪਸ ਨਹੀਂ ਕਦੇ ਹਨਾ, ਆਪਾਂ ਮਹਾਂਪੁਰਸ਼ਾਂ ਤੋਂ ਅਸੀਂ ਆਹ ਚੀਜ਼ ਤਾਂ ਕਹਿ ਹੀ ਨਹੀਂ ਸਕਦੇ। ਇਹ ਪਹਿਲਾਂ ਦੇਖੋ ਜੀ, ਮੈਂ ਸੌ ਟਰੈਕਟਰ ਅਸੀਂ ਕਿਹਾ ਸੀ, ਸੌ ਤੋਂ ਵੀ ਵੱਧ ਕਰਾਂਗੇ, ਠੀਕ ਆ। ਪਹਿਲਾਂ ਅਸੀਂ ਚੀਜ਼ ਕੀਤਾ ਸੀ ਵੀ ਜ਼ਿਮੀਂਦਾਰਾਂ ਨੂੰ, ਜੇ ਇੱਕ ਇੱਕ ਜ਼ਿਮੀਂਦਾਰ ਨੂੰ ਕਰਨ ਚੱਲੀਏ ਤਾਂ ਮੈਂ ਕਹਿੰਦਾ ਜੀ ਪੰਜ ਲੱਖ ਟਰੈਕਟਰ ਵੀ ਘੱਟ ਆ, ਠੀਕ ਆ। ਬਾਕੀ ਸਾਡੇ ਯੋਧੇ ਆਉਣਗੇ, ਹੋਰ ਸੇਵਾ ਕਰਨਗੇ, ਵੇਖੋ ਵਿਖਾਈ ਚੱਲੂਗਾ ਕੰਮ ਹੰਡਰਡ ਪਰਸੈਂਟ, ਕਿਉਂਕਿ ਆਪਣਾ ਪੱਗ ਦਾ ਰੁਤਬਾ ਪੰਜਾਬੀਆਂ ਨੇ ਬਹੁਤ ਬੜਾ ਦਿਲ ਦਰਿਆ ਦੇ ਲਿਆ, ਕਈ ਲੋਕੀ ਸੇਵਾ ਕਰ ਵੀ ਰਹੇ ਆ, ਠੀਕ ਆ, ਬਹੁਤ ਵੱਡੇ ਲੈਵਲ ਤੇ ਸੇਵਾ ਕਰ ਰਹੇ ਆ ਜਿਹੜੀ ਅਜੇ ਅੱਗੇ ਨਹੀਂ ਆ ਰਹੀ, ਠੀਕ ਆ। ਇਹ ਅਸੀਂ ਜੋ ਪਹਿਲਾਂ ਅਸੀਂ ਅਸੀਂ ਲਾਇਆ ਵੀ ਕੀ ਕਰਨਾ ਚਾਹੀਦਾ, ਅਸੀਂ ਗਲੋਬਲ ਸਿੱਖ ਸੰਸਥਾ ਆ, ਅਸੀਂ ਉਹਨਾਂ ਨੂੰ ਦੇਤਾ, ਉਹ ਬਹੁਤ ਗਲੋਬਲ ਸਿੱਖ ਵਾਲੇ ਅਮਰਪ੍ਰੀਤ ਹੋਣੀ ਬਹੁਤ ਸੋਹਣਾ ਕੰਮ ਕਰ ਰਹੇ ਆ, ਟਰੈਕਟਰ ਰੋਜ਼ ਉਹਨਾਂ ਦੇ ਜਾ ਰਹੇ ਆ ਚੀਜ਼ਾਂ। ਫਿਰ ਸਾਨੂੰ ਬੜੇ ਲੋਕਾਂ ਦੇ ਮੈਸੇਜ ਆ ਗਏ, ਮੈਂ ਕਿਉਂਕਿ ਜੀ ਮੈਂ ਜਿਵੇਂ ਤੁਸੀਂ ਸਵਾਲ ਜਵਾਬ ਪੁੱਛਦੇ ਆ, ਮੈਂ ਮੈਂ ਆ ਚੀਜ਼ੋਂ ਬਹੁਤ ਕੱਚਾ ਹਾਂ, ਮੈਨੂੰ ਆ ਚੀਜ਼ਾਂ ਦਾ ਕੋਈ ਹਿਸਾਬ ਨਹੀਂ ਹੈਗਾ, ਮੈਂ ਹੱਥ ਜੋੜ ਕੇ ਆ ਗੱਲ ਕਹਿ ਰਿਹਾ, ਕਿਉਂਕਿ ਆਪਾਂ ਹੁਣ ਜਿਵੇਂ ਮੈਂ ਸੇਵਾ ਕੋਈ ਚੀਜ਼ ਕਰਤੀ, ਮੈਂ ਸੇਵਾ ਹੁਣ ਕਰਤੀ ਤੇ ਕੋਈ ਅੱਗੋਂ ਦਸ ਗੱਲਾਂ ਕਹਵੇ ਵੀ ਆਹ ਸੇਵਾ ਠੀਕ ਨਹੀਂ ਹੈ, ਐ ਨਹੀਂ ਆ, ਹਨਾ, ਉਹਨਾਂ ਬੰਦਾ ਡੀਮੋਟੀਵੇਟ ਹੁੰਦਾ, ਠੀਕ ਹੈ। ਇੱਕ ਸੋ ਮੈਂ ਹੱਥ ਬੰਨ੍ਹ ਕੇ ਆਹ ਗੱਲ ਕਰਦਾ ਵੀ ਜਿੰਨੀ ਕੁ ਸਾਡੀ ਸੋਝੀ ਆ, ਉਹ ਹਿਸਾਬ ਨਾਲ ਅਸੀਂ ਇੱਕ ਜੱਟ ਸਿੱਖ ਪਰਿਵਾਰ ਚੋਂ ਆ, ਠੀਕ ਹੈ। ਸ਼ੁਰੂ ਤੋਂ ਸਾਡੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ, ਠੀਕ ਆ, ਸਰਸੇ ਸਰਸੇ ਸਾਹਿਬ ਸਾਡੀ ਹਰ ਐਤਵਾਰ ਪਿੰਡ ਦੀ ਸੇਵਾ ਲੱਗਦੀ ਹੁੰਦੀ ਸੀ। ਮੈਂ ਐਨਾਲਾਈਜ਼ ਕੀਤਾ ਵੀ ਉਦੋਂ ਬਾਬੇ ਹੋਣੀ ਕੀ ਕਰਦੇ ਹੁੰਦੇ ਸੀ, ਜਿੱਦਣ ਜੇ ਕੋਈ ਕੰਮ ਨਾ ਹੋਵੇ, ਇੱਥੇ ਮਿੱਟੀ ਦਾ ਢੇਰ ਪਿਆ, ਉਹ ਚੱਕ ਕੇ ਬਾਬਾ ਜੀ ਹੋਣੀ ਕਹਿੰਦੇ ਸੀ ਚੱਕ ਕੇ ਉੱਥੇ ਰੱਖ ਦਿਓ, ਵੀ ਕਾਰ ਕਾਰ ਸੇਵਾ ਇਹਨੂੰ ਹੀ ਕਹਿੰਦੇ ਆ ਵੀ ਸੇਵਾ ਚੱਲਦੀ ਰਹੇ। ਸੋ ਜਿੰਨੀ ਕੁ ਮੇਰੀ ਸੋਝੀ, ਉਹ ਹਿਸਾਬ ਨਾਲ ਮੈਂ ਸੋਚਿਆ ਵੀ ਆਪਾਂ ਕਾਰ ਸੇਵਾ ਵਾਲਿਆਂ ਨੂੰ, ਕਿਉਂਕਿ ਹੜ੍ਹ ਸਹੀ ਵੀ ਹੋ ਜਾਣਗੇ, ਠੀਕ ਆ, ਹੜ੍ਹ ਸਹੀ ਵੀ ਹੋ ਜਾਣਗੇ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਜ਼ਮੀਨ ਪੱਧਰ ਕਰਨੀ ਆ, ਸਹੀ ਕਰਨੀ ਆ, ਬਾਬੇ ਆਲਰੇਡੀ ਸੇਵਾ ਕਰ ਰਹੇ ਨੇ, ਠੀਕ ਆ। ਉਦੋਂ ਬਾਅਦ ਮੈਂ ਆਹ ਗੱਲ ਵੀ ਕਹਿੰਦਾ, ਜਿਹੜਾ ਛੋਟਾ ਜ਼ਿਮੀਂਦਾਰ ਆ ਵੀ ਬਾਬਾ ਜੀ ਹੁਣ ਅੱਗੇ ਮੈਂ ਤਾਂ ਹੱਥ ਜੋੜ ਕੇ ਆਹੀ ਕਰਦਾ ਵੀ ਕਿਉਂਕਿ ਬਾਬਾ ਜੀ ਹੁਣੀ ਘਰ ਬਣਾ ਰਹੇ ਆ, ਹੁਣ ਇੰਨੀ ਸੇਵਾ ਕਰ ਰਹੇ ਨੇ, ਤੇ ਮੈਂ ਤਾਂ ਬਾਬਾ ਜੀ ਆਹ ਵੀ ਕਹਿੰਦਾ ਵੀ ਤੇਲ ਦੀ ਸੇਵਾ ਵੀ ਤੁਹਾਡੇ ਵੱਲੋਂ ਕੀਤੀ ਜਾਵੇ, ਵੀ ਜਿਹੜੇ ਜ਼ਿਮੀਂਦਾਰ ਨੂੰ ਟਰੈਕਟਰ ਚਾਹੀਦਾ ਤੇਲ ਦੀ ਸੇਵਾ ਵੀ ਗੁਰੂ ਕਾ ਕਾਰ ਸੇਵਾ ਵੱਲੋਂ ਜਾਵੇ, ਦੋ ਦਿਨ ਉਹ ਟਰੈਕਟਰ ਰੱਖੇ ਆਪਦੀ ਜ਼ਮੀਨ ਵਾਹ ਕੇ, ਹਨਾ, ਵੀ ਵੀ ਜਿੰਨਾ ਜੋਗਾ ਨਾ। ਤੇ ਕਾਰ ਸੇਵਾ 'ਚ ਆਪਾਂ ਤਾਂ ਕਹਿੰਦੇ ਆ ਜਦੋਂ ਹੜ੍ਹਾਂ ਤੋਂ ਬਾਅਦ ਚ ਜਿਹੜੇ ਟਰੈਕਟਰ ਆ, ਠੀਕ ਆ, ਉਹ ਆਪਣੀ ਕੌਮ ਦੇ ਲੇਖੇ ਲੱਗਣ, ਠੀਕ ਆ। ਕੋਈ ਵੀ ਆਪਣੇ ਆਪਣੀ ਕੌਮ ਸਭ ਤੋਂ ਪਹਿਲਾਂ, ਜੇ Punjab ਤੋਂ ਬਾਹਰ ਵੀ ਕਿਤੇ ਹੈਗਾ, ਠੀਕ ਆ, ਆਪਣੀ ਕੌਮ, ਹਾਂ ਆਪਣੀ ਕੌਮ ਤਾਂ ਲੋੜਵੰਦਾਂ ਨਾਲ ਹਮੇਸ਼ਾ ਖੜਦੀ ਆ, ਠੀਕ ਆ। ਸੋ ਇੰਨਾ ਹਾਂਜੀ।
ਇੱਕ ਜੀ ਗੋਲਡਨ ਹੱਟ ਵੱਲੋਂ ਗਿਆਰਾਂ ਸੌ ਟਰੈਕਟਰ ਦਾ ਐਲਾਨ ਕੀਤਾ ਗਿਆ ਸੀ, ਬਾਅਦ ਚ ਕਹਿੰਦੇ ਕਿ ਕਿਸ਼ਤਾਂ ਆਪ ਭਰਨਗੇ ਕਿਸਾਨ, ਉਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਹੁਣ ਗੱਲਾਂ ਨਾ ਫਿਰ ਗੋਲਡਨ ਹੱਟ ਕਿਸੇ ਨੇ ਉਪਰਾਲਾ ਕੀਤਾ ਵੀ ਪਹਿਲਾਂ ਮੈਨੂੰ ਐ ਲੱਗਾ ਵੀ ਗਿਆਰਾਂ ਸੌ ਟਰੈਕਟਰ ਆਪ ਦੇ ਰਹੇ ਆ ਨਾ, ਬੜੀ ਵੱਡੀ ਗੱਲ।
ਐਲਾਨ ਕੀਤਾ ਗਿਆ।
ਮੈਂ ਹਾਂ, ਪਰ ਉਹ ਮੈਨੂੰ ਗੱਲ ਉਹਨਾਂ ਦੀ ਫਿਰ ਵੀ ਵਧੀਆ ਲੱਗੀ, ਉਹ ਕੋਈ ਮਾੜੀ ਗੱਲ ਨਹੀਂ। ਉਹ ਜਿਹੜਾ ਟਰੈਕਟਰ ਆ, ਜਿਹੜਾ ਅੱਠ ਲੱਖ ਦਾ ਟਰੈਕਟਰ ਆ, ਹਜੇ ਵੀ ਮੈਨੂੰ ਆਹ ਚੀਜ਼ ਦੀ ਨੌਲੇਜ ਨਹੀਂ, ਮੈਂ ਇੱਕ ਵਾਰੀ ਵਿਦਆਊਟ ਨੌਲੇਜ ਬੋਲ ਰਿਹਾ, ਪਰ ਤੁਸੀਂ ਸਵਾਲ ਕਰਤਾ ਮੈਂ ਬੋਲ ਰਿਹਾ। ਪਹਿਲੀ ਗੱਲ ਜੀ, ਗਿਆਰਾਂ ਸੌ ਟਰੈਕਟਰ, ਉਹ ਲੱਖ ਰੁਪਈਆ ਹਰ ਟਰੈਕਟਰ ਦਾ ਡਾਊਨ ਪੇਮੈਂਟ ਭਰ ਰਹੇ ਨੇ ਉਹ। ਗਿਆਰਾਂ ਸੌ ਦੇ ਹਿਸਾਬ ਨਾਲ ਗਿਆਰਾਂ ਗਿਆਰਾਂ ਕਰੋੜ ਹੋ ਗਿਆ।
ਗਿਆਰਾਂ ਸੌ ਕਰੋੜ ਹੋ ਗਿਆ, ਗਿਆਰਾਂ
ਗਿਆਰਾਂ ਕਰੋੜ ਰੁਪਈਆ ਦੇਣਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਠੀਕ ਆ। ਅਸੀਂ ਵੀ ਪੰਜ ਕਰੋੜ ਤੋਂ ਮੈਂ ਸੇਵਾ ਕਹੀ ਸੀ ਮੂੰਹੋਂ, ਮੈਂ ਕਹਿੰਦਾ ਹੁਣ ਪਤਾ ਨਹੀਂ ਕਿੰਨਾ ਕੀ ਤਾਂ ਟੱਪ ਗਿਆ, ਕੋਈ ਪਰਵਾਹ ਨਹੀਂ ਹਨਾ, ਜਿੰਨੇ ਜੋਗੇ ਹੈਗੇ ਆ, ਠੀਕ ਆ।
ਗਿਆਰਾਂ ਸੌ ਕਰੋੜ।
ਮੈਂ ਤਾਂ ਇੱਕ ਚੀਜ਼ ਕਹੀ ਸੀ, ਜੇ ਕੋਈ ਵੇਚਣਾ ਪੱਟਣਾ ਵੀ ਪਿਆ ਕੋਈ ਦਿੱਕਤ ਨਹੀਂ, ਆਪਦੇ Punjab ਨਾਲ ਖੜੇ ਆ ਹਨਾ। ਸੋ ਬੰਦਾ ਉਪਰਾਲਾ ਕਰ ਰਿਹਾ, ਆਪਾਂ ਕਿਸੇ ਨੂੰ ਡੀਮੋਟਿਵ ਨਾ ਕਰੀਏ, ਕਿਉਂਕਿ ਅਸੀਂ ਮੈਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਆਪਾਂ ਆਹ ਚੀਜ਼ ਕਰਤੀ, ਅਗਲੇ ਸਾਰੇ ਲੋਕੀ ਆ ਪੜ੍ਹੇ ਲਿਖੇ ਹੁੰਦੇ ਆ, ਕਿਸੇ ਕੋਲੋਂ ਸਲਾਹ ਦੇਣ ਵਾਲਾ ਕੋਈ ਬੰਦਾ ਵਧੀਆ ਹੁੰਦਾ, ਠੀਕ ਆ। ਉਹਨਾਂ ਨੇ ਵੀ ਜਿਹੜਾ ਉਪਰਾਲਾ ਕੀਤਾ ਵਧੀਆ। ਹੁਣ ਆਪਾਂ ਕਿਸੇ ਦਾ ਉਪਰਾਲਾ ਨਿੰਦੀਏ ਨਾ ਇੱਥੇ, ਆਪਾਂ ਜਿੰਨੇ ਜੋ ਕੀਤਾ ਬਸ ਬਸ ਫਤਿਹ ਬੁਲਾਈਏ।
ਠੀਕ ਆ। ਮਨਕੀਰਤ ਜੀ, ਜਿਵੇਂ ਤੁਸੀਂ ਮਹਾਂਪੁਰਸ਼ਾਂ ਦੇ ਨਾਲ ਕੰਮ ਕਰ ਰਹੇ ਹੋ, ਇਹ ਹਾਲਾਤ ਬਣੇ Punjab ਦੇ, ਮਨ ਨੂੰ ਕਿਵੇਂ ਸਕੂਨ ਮਿਲਦਾ ਮਹਾਂਪੁਰਸ਼ਾਂ ਦੇ ਨਾਲ ਕੰਮ ਕਰਕੇ? ਜਦੋਂ ਇਹ ਜਿਹੀ ਸੇਵਾ ਕਰਦੇ ਹੋ, ਕਿੱਦਾਂ ਦੇ ਮੈਸੇਜ ਆਉਂਦੇ ਨੇ, ਕਿੱਦਾਂ ਦੇ ਫੋਨ ਆਉਂਦੇ ਨੇ?
ਬਾਬਾ ਜੀ ਮੈਂ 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 ਦੇਖੋ ਜੀ, ਮੈਂ ਸ਼ੁਰੂ ਤੋਂ ਮਹਾਂਪੁਰਸ਼ਾਂ ਨਾਲ, ਬਾਕੀ ਅਸੀਂ ਜਦੋਂ ਬਾਬਾ ਸੁੱਖਾ ਸਿੰਘ ਜੀ ਹੁਣਾਂ ਬਾਰੇ ਸੁਣਿਆ ਵੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਵੀ ਇੰਨਾ, ਤੇ ਫਿਰ ਸਾਨੂੰ ਮੇਰੇ ਇਹ ਨਾਨਾ ਜੀ ਨੇ, ਮੇਰੇ ਚਾਚਾ ਜੀ ਦੇ ਸਹੁਰਾ ਸਾਹਿਬ ਨੇ, ਦਿਲਬਾਗ ਸਰਪੰਚ ਖੂਨਣ ਤੋਂ, ਠੀਕ ਹੈ। ਮੈਂ ਆਪਦੇ ਨਾਨਾ ਜੀ ਨਹੀਂ ਵੇਖੇ, ਮੈਂ ਛੋਟੇ ਹੁੰਦੇ ਤੋਂ ਮੰਨ ਲਓ ਮੈਂ ਮੈਂ ਆਪਦਾ ਨਾਨਾ ਜੀ ਵਾਲਾ ਦਰਜਾ ਨਾਨਾ ਜੀ ਨੂੰ ਹੀ ਦਿੱਤਾ, ਠੀਕ ਆ, ਕਿਉਂਕਿ ਮੇਰੇ ਚਾਚੇ ਦੇ ਸਹੁਰਾ ਸਾਹਿਬ ਤੇ ਹਨਾ ਕੋਈ ਕੋਈ ਗਾਂ ਬਾਹਲੀ ਕੋਈ ਜ਼ਿਆਦੀ। ਬਾਬਾ ਹਾਕਮ ਸਿੰਘ ਜੀ ਹੋਣੀ, ਬਾਬਾ ਸੁੱਖਾ ਸਿੰਘ ਜੀ ਹੋਣਾ ਨਾਲ ਨਾਨਾ ਜੀ ਹੋਣਾ ਦਾ ਬਹੁਤ ਪੁਰਾਣਾ, ਮੈਂ ਕਹਿੰਦਾ ਨਾਨਾ ਜੀ ਕਿੰਨੇ ਸਾਲ ਪੁਰਾਣਾ, ਪੰਜਾਹ ਸਾਲ ਪੁਰਾਣਾ ਰਿਲੇਸ਼ਨ, ਠੀਕ ਆ, ਵੀ ਪੰਜਾਹ ਸਾਲ ਪੁਰਾਣਾ। ਬਾਬਾ ਜੀ ਨਾਲ ਜਦੋਂ ਮੇਰੀ ਗੱਲ ਹੋਈ, ਜਦੋਂ ਬਾਬਾ ਜੀ ਨਾਲ ਮੈਂ ਇੰਟਰਵਿਊ, ਉਦੋਂ ਮੈਨੂੰ ਪਤਾ ਨਹੀਂ ਸੀ, ਜਦੋਂ ਮੈਂ ਬਾਬਾ ਜੀ ਨੇ ਆਖਿਆ ਵੀ ਪੰਜ ਸੌ ਕਰੋੜ ਵਾਲੀ ਗੱਲ ਹੋਈ, ਮੈਨੂੰ ਤਾਂ ਮੈਂ ਦੱਸ ਹੀ ਨਹੀਂ ਸਕਦਾ, ਮੇਰਾ ਵੀ ਮੈਂ ਕਹਿੰਦਾ ਵੀ ਹੌਸਲਾ ਐਡਾ ਪਹਾੜ ਜਿੱਡਾ ਹੋ ਗਿਆ। ਜਦੋਂ ਉਦੋਂ ਮੈਨੂੰ ਨਹੀਂ ਪਤਾ ਸੀ ਬਾਬਾ ਜੀ ਤੁਹਾਡੇ ਬਾਰੇ ਵੀ ਆਪਣੀ ਰਿਸ਼ਤੇਦਾਰੀ, ਆਪਣੀ ਰਿਸ਼ਤੇਦਾਰੀ ਕਹਿੰਦਾ ਆਪਣੀ ਜਾਣ ਪਛਾਣ ਵੀ ਐਵੇਂ ਤੁਸੀਂ ਆਪਣਾ ਵੀ ਪਿਆਰ ਆ ਇੰਨਾ। ਇਹ ਜਦੋਂ ਮੈਂ ਪਾਤਾ ਸਟੋਰੀ ਵੀ ਪੰਜ ਸੌ ਕਰੋੜ ਰੁਪਇਆ ਮੈਨੂੰ ਵਧੀਆ ਲੱਗਾ, ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਤੀ। ਉਹਦਾ ਫਿਰ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਬਾਬਾ ਜੀ ਕਹਿੰਦੇ ਵੀ ਤੁਹਾਡਾ ਤਾਂ ਨਾਨਾ ਜੀ ਹੁਣਾਂ ਨਾਲ ਬੜਾ ਪਿਆਰ ਆ। ਫਿਰ ਨਾਨਾ ਜੀ ਹੁਣੀ ਆਏ, ਠੀਕ ਆ। ਬਾਕੀ ਸੰਤਾਂ ਮਹਾਂਪੁਰਸ਼ਾਂ ਦੀ ਮੈਂ ਫਿਰ ਗੱਲ ਕਹੀ ਜਾਂਦਾ, ਕਲਯੁੱਗ ਦਾ ਟਾਈਮ ਆ, ਸੰਤ ਮਹਾਂਪੁਰਸ਼ ਨਾ ਹੋਣ, ਇੰਨੀ ਭਗਤੀ ਨਾ ਹੋਵੇ ਤੇ ਕਦੋਂ ਦਾ ਸਿਸਟਮ ਮੂਧਾ ਵਾਜੇ, ਠੀਕ ਆ।